ਲੋ ਵੀ ਮਿੱਤਰੋ, ਕੱਲ ਸੀ ਇਕੱਤੀ ਅਗਸਤ, ਜਾਣੀ ਕਿ ਸਾਡਾ ਸੰਸਾਰੀ ਜਨਮ ਦਿਨ। ਇਸ ਜਨਮ ਦਿਨ ਦੇ ਮੌਕੇ ਦੁਨੀਆ ਭਰ ਦੇ ਵਿੱਚੋਂ ਬਹੁਤ ਸਾਰੀਆਂ ਦੁਆਵਾਂ ਆਈਆਂ, ਪਿਆਰ ਆਇਆ ਤੇ ਵਧਾਈਆਂ ਆਈਆਂ। ਸਾਡੇ ਵੀਰ ਭਰਾ, ਭੈਣ, ਮਾਤਾਵਾਂ, ਬਜ਼ੁਰਗ ਜੋ ਵੀ ਸਾਨੂੰ ਪਿਆਰ ਕਰਦੇ ਨੇ, ਸਾਰਿਆਂ ਨੇ ਕੱਲ ਬਹੁਤ ਪਿਆਰ ਦਿੱਤਾ। ਜਿਨ੍ਹਾਂ ਦਾ ਜਵਾਬ ਨਹੀਂ ਦੇ ਸਕੇ ਉਹਨਾਂ ਤੋਂ ਮਾਫੀ ਚਾਹੁੰਦੇ ਆ। ਬਾਕੀ ਜਦੋਂ ਅਸੀਂ ਘਰੇ ਪਹੁੰਚੇ ਹਾਂ ਸੇਵਾ ਤੋਂ, ਸਾਡੇ ਇੰਨੇ ਵੀਰ ਭਰਾ ਘਰੇ ਸਾਰੇ ਪਹੁੰਚੇ ਹੋਏ ਸੀ। ਹਾਲਾਂਕਿ ਮੈਂ ਫੋਨ ਤੇ ਬਹੁਤ ਭਰਾਵਾਂ ਨੂੰ ਮਨਾ ਕੀਤਾ ਵੀ ਤੁਸੀਂ ਦੂਰ ਦਰਾਡੇ ਤੋਂ ਚੱਲ ਕੇ ਨਾ ਆਇਓ, ਸਾਡਾ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ। ਫਿਰ ਵੀ ਘਰੇ ਆਉਂਦਿਆਂ ਨੂੰ ਸਾਡੇ ਸਾਰੇ ਵੀਰ ਭਰਾ ਕਾਫੀ ਸਾਰੇ ਪਹੁੰਚੇ ਹੋਏ ਸੀ ਪਿਆਰ ਲੈ ਕੇ। ਸਾਰੇ ਵੀਰਾਂ ਭਰਾਵਾਂ ਦਾ ਫਿਰ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ। ਤੇ ਪਰ ਇੱਥੇ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਇਹ ਤੁਹਾਡੇ ਭਰਾ ਦੀ ਸਾਡੀ ਕਮਾਈ ਹੈ ਜਿਹੜੀ ਅਸੀਂ ਦੁਨੀਆ 'ਚ ਪੈਸਾ ਤਾਂ ਨਹੀਂ ਕਮਾਇਆ, ਤੁਹਾਡੇ ਸਾਰਿਆਂ ਦਾ ਪਿਆਰ, ਤੁਹਾਡੀਆਂ ਦੁਆਵਾਂ, ਇਹ ਅਸੀਂ ਕਮਾਇਆ ਜ਼ਿੰਦਗੀ ਦੇ ਵਿੱਚ। ਕੇਕ ਤੋਂ ਪਰ ਮੈਂ ਖਾਸ ਕਰਕੇ ਸਾਰਿਆਂ ਨੂੰ ਵਰਜਿਆ ਸੀ ਵੀ ਕੇਕ ਕੋਈ ਨਾ ਲੈ ਕੇ ਆਇਓ, ਫਿਰ ਵੀ ਸ਼ਾਇਦ ਕੁਛ ਕੁ ਭਰਾਵਾਂ ਨੇ ਜਿਹੜੀ ਸਟੋਰੀ ਨਹੀਂ ਵੇਖੀ, ਫਿਰ ਵੀ ਕੇਕ ਜਿਹੜੇ ਪੰਜ ਚਾਰ ਜਣੇ ਲੈ ਕੇ ਆਏ। ਅਸੀਂ ਕੇਕ ਉਹ ਕੱਟੇ ਨਹੀਂ ਹੈਗੇ ਕਿਸੇ ਦੇ ਵੀ, ਅਸੀਂ ਵਰਤਾ ਜ਼ਰੂਰ ਦਿੱਤੇ ਸਾਰਿਆਂ ਨੂੰ, ਛਕਾ ਜ਼ਰੂਰ ਦਿੱਤੇ ਤੇ ਖੁਦ ਵੀ ਛਕ ਲਏ। ਬਾਕੀ ਮੇਨ ਗੱਲ ਤਾਂ ਇਹ ਹੈ ਵੀ ਅਸੀਂ ਸੋਚਦੇ ਹੁੰਨੇ ਆ ਵੀ ਹਰ ਸਾਲ ਚੱਲ ਰਹੀ ਸੇਵਾ ਦੇ ਵਿੱਚ ਵਾਧਾ ਕਰ ਸਕੀਏ ਪਹਿਲਾਂ ਨਾਲੋਂ। ਉਹ ਅਸੀਂ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ, ਤੁਹਾਡੇ ਸਾਰਿਆਂ ਦੀ ਅਰਦਾਸਾਂ ਦੇ ਨਾਲ ਚੱਲ ਰਹੀਆਂ ਸੇਵਾਵਾਂ 'ਚ ਹੁਣ ਪਹਿਲਾਂ ਨਾਲੋਂ ਹੋਰ ਵਾਧਾ ਕਰਾਂਗੇ। ਬਾਕੀ ਦੁਆਵਾਂ 'ਚ ਯਾਦ ਰੱਖਿਓ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।